Punjabi cook spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ protein, zinc, calcium, magnesium rich immunity booster laddu, ਮੇਥੀ ਦਾਣਾ ਤੇ ਗੁੜ ਦੇ ਲੱਡੂ। ਤੇ ਆਓ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਲੱਡੂਆਂ ਲਈ ਮੈਂ ਇੱਥੇ 1/4 ਕੱਪ ਮੇਥੀ ਦਾਣਾ ਦਾ ਲੈ ਲਿਆ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਸ ਮੇਥੀ ਦਾਣੇ ਨੂੰ ਗ੍ਰਾਈਂਡਰ ਵਿੱਚ ਗ੍ਰਾਈਂਡ ਕਰ ਲੈਣਾ ਹੈ। ਇੱਥੇ ਮੈਂ ਮੇਥੀ ਦਾਣੇ ਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰ ਲਵਾਂਗੀ ਤੇ ਇਸ ਦਾ ਫਾਈਨ ਪਾਊਡਰ ਬਣਾ ਕੇ ਆਪਾਂ ਤਿਆਰ ਕਰ ਲੈਣਾ ਹੈ। ਮੇਥੀ ਦਾਣਾ ਸਾਡੀ ਹੈਲਥ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ। ਇਹ ਜਿਵੇਂ ਸਰਦੀਆਂ 'ਚ ਸਾਨੂੰ ਜੁਆਇੰਟ ਪੇਨ ਦੀ ਸਮੱਸਿਆ ਰਹਿੰਦੀ ਹੈ, ਉਸ ਵਿੱਚ ਹੈਲਪ ਕਰਦਾ ਹੈ। ਹੁਣ ਅਸੀਂ ਫਾਈਨ ਪਾਊਡਰ ਇਸ ਦਾ ਬਣਾ ਲਿਆ ਹੈ ਤੇ ਆਪਾਂ ਇਸ ਨੂੰ ਅਲੱਗ ਬਾਊਲ ਵਿੱਚ ਪਲਟ ਲੈਂਦੇ ਹਾਂ। ਤੇ ਜਿੰਨਾ ਮੈਂ ਮੇਥੀ ਦਾਣਾ ਲਿੱਤਾ ਸੀ, ਓਨਾ ਹੀ ਮੈਂ ਰੂਮ ਟੈਂਪਰੇਚਰ ਵਾਲਾ ਦੁੱਧ ਇਸ ਵਿੱਚ ਮਿਕਸ ਕਰ ਰਹੀ ਹਾਂ ਤੇ ਆਪਾਂ ਇਸ ਨੂੰ ਭਿਗੋ ਕੇ 5 ਤੋਂ 6 ਘੰਟੇ ਲਈ ਰੱਖ ਦੇਣਾ ਹੈ। ਹੁਣ ਮੇਥੀ ਦਾਣਾ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ। ਆਪਾਂ ਇਸ ਨੂੰ ਹੁਣ ਢੱਕ ਕੇ 5 ਤੋਂ 6 ਘੰਟੇ ਲਈ ਰੱਖ ਦੇਣਾ ਹੈ ਤੇ ਆਪਾਂ ਇਤਨੇ ਵਿੱਚ ਹੋਰ ਲੱਡੂਆਂ ਦੇ ਇੰਗਰੀਡੀਐਂਟਸ ਇਕੱਠੇ ਕਰ ਲੈਂਦੇ ਹਾਂ। ਇੱਥੇ ਮੈਂ ਸਾਰੇ ਡਰਾਈ ਫਰੂਟਸ ਲੈ ਲਏ ਹਨ। ਸਭ ਤੋਂ ਪਹਿਲਾਂ ਮੈਂ ਇੱਥੇ ਬਦਾਮ ਲਿੱਤੇ ਹਨ, ਥੋੜ੍ਹੇ ਜਿਹੇ ਮੈਂ ਇੱਥੇ ਪਿਸਤੇ ਵੀ ਲੈ ਲਏ ਹਨ। ਇੱਕ ਬਾਊਲ ਮੈਂ ਮਖਾਣਿਆਂ ਦੀ ਲੈ ਲਈ ਹੈ, ਥੋੜ੍ਹੇ ਜਿਹੇ ਮੈਂ ਅਖਰੋਟ ਲਿੱਤੇ ਹਨ, ਅੱਧਾ ਕਟੋਰੀ ਮੈਂ ਗੋਂਦ ਦੀ ਲਿੱਤੀ ਹੈ ਤੇ ਥੋੜ੍ਹੇ ਜਿਹੇ ਮੈਂ ਕਾਜੂ ਟੁਕੜਾ ਵੀ ਲੈ ਲਏ ਹਨ। 1/4 ਕੱਪ ਮੈਂ ਖਸਖਸ ਤੇ ਇੱਕ ਛੋਟੀ ਕਟੋਰੀ ਨਾਰੀਅਲ ਬੁਰਾਦਾ, 3 ਤੋਂ 4 ਚਮਚ ਮੈਂ ਤਿਲਾਂ ਦਾ ਤੇ ਥੋੜ੍ਹੇ ਜਿਹੇ ਮਗਜ਼ ਵੀ ਲੈ ਲਏ ਹਨ। 2 ਕੱਪ ਮੈਂ ਆਟੇ ਦਾ ਲਿੱਤਾ ਹੈ ਤੇ 3 ਤੋਂ 4 ਚਮਚ ਮੈਂ ਬੇਸਣ ਦੇ ਵੀ ਲੈ ਲਏ ਹਨ। ਤੇ ਇਹਨਾਂ ਸਾਰਾ ਡਰਾਈ ਫਰੂਟਸ ਨੂੰ ਆਪਾਂ ਘਿਓ ਵਿੱਚ ਫਰਾਈ ਕਰਾਂਗੇ ਤੇ ਦੂਜੇ ਜਿਹੜੇ ਇਨਗਰੀਡੀਐਂਟਸ ਹਨ, ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ। ਤੇ ਆਓ ਪ੍ਰੋਸੈਸ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੇਥੀ ਦਾਣੇ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਹੁਣ ਭਿੱਗੇ ਹੋਏ ਮੇਥੀ ਦਾਣੇ ਨੂੰ 5 ਤੋਂ 6 ਘੰਟੇ ਹੋ ਚੁੱਕੇ ਹਨ। ਮੇਥੀ ਦਾਣੇ ਨੇ ਸਾਰਾ ਦੁੱਧ ਸੋਖ ਲਿਆ ਹੈ। ਤੇ ਆਓ ਆਪਾਂ ਹੁਣ ਲੱਡੂ ਬਣਾਉਣ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਗੈਸ ਚਲਾ ਕੇ ਕੜਾਈ ਨੂੰ ਰੱਖ ਲਿਆ ਹੈ ਤੇ ਆਪਾਂ ਡਰਾਈ ਇਨਗਰੀਡੀਐਂਟਸ ਨੂੰ ਡਰਾਈ ਰੋਸਟ ਕਰ ਲੈਂਦੇ ਹਾਂ। ਇੱਥੇ ਮੈਂ ਨਾਰੀਅਲ ਬੁਰਾਦਾ, ਤਿਲ, ਮਗਜ਼ ਤੇ ਖਸਖਸ ਨੂੰ ਲੈ ਲਿਆ ਹੈ ਤੇ ਆਪਾਂ ਇਹਨਾਂ ਚਾਰਾਂ ਨੂੰ ਇਕੱਠੇ ਹੀ ਡਰਾਈ ਰੋਸਟ ਕਰ ਲੈਣਾ ਹੈ। ਇਹਨਾਂ ਵਿੱਚ ਆਪਾਂ ਘਿਓ ਇਸਤੇਮਾਲ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਖੁਦ ਦਾ ਹੀ ਆਪਣਾ ਤੇਲ ਹੁੰਦਾ ਹੈ। ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਡਰਾਈ ਰੋਸਟ ਕਰ ਲੈਣਾ ਹੈ ਤਾਂ ਕਿ ਇਹਨਾਂ ਦਾ ਮੋਇਸਚਰ ਨਿਕਲ ਜਾਵੇ ਤੇ ਇਹਨਾਂ ਦਾ ਕਲਰ ਚੇਂਜ ਹਲਕਾ ਜਿਹਾ ਹੋ ਚੁੱਕਾ ਹੈ ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਹਾਂ ਤੇ ਇਹਨਾਂ ਵਿੱਚੋਂ ਖੁਸ਼ਬੂ ਆਉਣੀ ਵੀ ਸ਼ੁਰੂ ਹੋ ਚੁੱਕੀ ਹੈ। ਇਹਨਾਂ ਨੂੰ ਆਪਾਂ ਹੁਣ ਸਾਈਡ ਤੇ ਰੱਖ ਲੈਣਾ ਹੈ। ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਘਿਓ ਲੈ ਲੈਣਾ ਹੈ। ਆਪਾਂ ਘਿਓ ਨੂੰ ਥੋੜ੍ਹਾ ਥੋੜ੍ਹਾ ਹੀ ਕਰਕੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੋਂਦ ਨੂੰ ਦੇਸੀ ਘੀ ਵਿੱਚ ਫਰਾਈ ਕਰ ਲਵਾਂਗੇ। ਆਪਾਂ ਇਹ ਪ੍ਰੋਸੈਸ ਮੀਡੀਅਮ ਫਲੇਮ 'ਤੇ ਕਰਾਂਗੇ ਤਾਂ ਕਿ ਗੋਂਦ ਚੰਗੀ ਤਰ੍ਹਾਂ ਫਰਾਈ ਹੋ ਜਾਵੇ, ਕਿਤੋਂ ਵੀ ਇਹ ਕੱਚੀ ਨਾ ਰਵੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਗੋਂਦ ਕਿਵੇਂ ਅੱਛੀ ਤਰ੍ਹਾਂ ਫਰਾਈ ਹੋ ਚੁੱਕੀ ਹੈ। ਪੌਪਕੌਰਨ ਦੀ ਤਰ੍ਹਾਂ ਇਹ ਕ੍ਰਿਸਪੀ ਵੀ ਹੋ ਚੁੱਕੀ ਹੈ ਤੇ ਫੁੱਲ ਚੁੱਕੀ ਹੈ।
ਹੁਣ ਆਪਾਂ ਸਾਰੇ ਡਰਾਈ ਫਰੂਟਸ ਲੈ ਲੈਂਦੇ ਹਾਂ ਤੇ ਉਹਨਾਂ ਨੂੰ ਵੀ ਹੁਣ ਚੰਗੀ ਤਰ੍ਹਾਂ ਰੋਸਟ ਕਰ ਲੈਂਦੇ ਹਾਂ। ਮੀਡੀਅਮ ਫਲੇਮ 'ਤੇ ਅਸੀਂ ਇਹ ਪ੍ਰੋਸੈਸ ਕਰਦੇ ਹੀ ਜਾਣਾ ਹੈ। ਆਪਾਂ ਇਹਨਾਂ ਨੂੰ ਤਦ ਤੱਕ ਰੋਸਟ ਕਰਨਾ ਹੈ ਜਦ ਤੱਕ ਇਹਨਾਂ ਦਾ ਪੂਰਾ ਮੋਇਸਚਰ ਨਿਕਲ ਨਾ ਜਾਵੇ। ਹੁਣ ਇਹਨਾਂ ਦਾ ਕਲਰ ਹਲਕਾ ਹਲਕਾ ਚੇਂਜ ਹੋ ਚੁੱਕਾ ਹੈ ਤੇ ਆਪਾਂ ਇਹਨਾਂ ਨੂੰ ਕੜਾਈ ਵਿੱਚੋਂ ਕੱਢ ਲੈਣਾ ਹੈ ਤੇ ਇਹਨਾਂ ਨੂੰ ਠੰਡੇ ਕਰਨ ਲਈ ਰੱਖ ਦੇਣਾ ਹੈ। ਇਸੇ ਤਰੀਕੇ ਨਾਲ ਹੀ ਅਸੀਂ ਸਾਰਾ ਪ੍ਰੋਸੈਸ ਕਰ ਲੈਣਾ ਹੈ। ਹੁਣ ਆਪਾਂ ਮਖਾਣਿਆਂ ਨੂੰ ਵੀ ਫਰਾਈ ਕਰ ਲੈਂਦੇ ਹਾਂ। ਮਖਾਣਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਫਰਾਈ ਕਰਨਾ ਹੈ। ਹੁਣ ਮਖਾਣਿਆਂ ਨੇ ਵੀ ਆਪਣਾ ਹਲਕਾ ਹਲਕਾ ਕਲਰ ਬਦਲ ਦਿੱਤਾ ਹੈ। ਇੱਥੇ ਮੈਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗ ਰਿਹਾ ਹੈ ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ। ਮਖਾਣੇ ਵੀ ਹੁਣ ਸਾਡੇ ਫਰਾਈ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਵੀ ਅਲੱਗ ਕਰ ਲੈਂਦੇ ਹਾਂ। ਮਖਾਣੇ ਸਾਡੇ ਬਿਲਕੁਲ ਵੀ ਕ੍ਰਿਸਪੀ ਹੋ ਚੁੱਕੇ ਹਨ। ਮਖਾਣਿਆਂ ਵਿੱਚ ਬਹੁਤ ਹੀ ਕੈਲਸ਼ੀਅਮ ਹੁੰਦਾ ਹੈ, ਇਹ ਸਾਡੀ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਹੁਣ ਆਪਾਂ ਕੜਾਈ ਵਿੱਚ ਇੱਕ ਹੋਰ ਚਮਚ ਘਿਓ ਦਾ ਐਡ ਕਰ ਦੇਣਾ ਹੈ ਤੇ ਆਪਾਂ ਹੁਣ ਮੇਥੀ ਦਾਣੇ ਨੂੰ ਲੈ ਲੈਂਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਤਾਂ ਕਿ ਇਸ ਦਾ ਸਾਰਾ ਮੋਇਸਚਰ ਨਿਕਲ ਜਾਵੇ। ਆਪਾਂ ਮੇਥੀ ਦਾਣੇ ਨੂੰ ਇਸ ਦੇ ਕਲਰ ਚੇਂਜ ਹੋਣ ਤੱਕ ਪਕਾਉਣਾ ਹੈ। ਤੁਸੀਂ ਦੇਖ ਸਕਦੇ ਹੋ ਮੈਂ ਜਿਸ ਤਰ੍ਹਾਂ ਮੇਥੀ ਦਾਣੇ ਨੇ ਆਪਣਾ ਰੰਗ ਬਦਲਣਾ ਸ਼ੁਰੂ ਕਰ ਦਿੱਤਾ ਹੈ ਤੇ ਇਸਨੇ ਘਿਓ ਨੂੰ ਵੀ ਪੂਰੀ ਤਰ੍ਹਾਂ ਸੋਖ ਲਿਆ ਹੈ। ਮੋਇਸਚਰ ਹੁਣ ਮੇਥੀ ਦਾਣੇ ਦਾ ਬਿਲਕੁਲ ਨਿਕਲ ਰਿਹਾ ਹੈ ਤੇ ਇਸਨੇ ਹੁਣ ਘਿਓ ਛੱਡ ਦਿੱਤਾ ਹੈ ਤੇ ਆਪਾਂ ਹੁਣ ਸਾਰੇ ਮੇਥੀ ਦਾਣੇ ਨੂੰ ਵੀ ਇਸ ਵਿੱਚੋਂ ਕੱਢ ਲੈਂਦੇ ਹਾਂ। ਹੁਣ ਸਾਡਾ ਸਾਰਾ ਪ੍ਰੋਸੈਸ ਹੋ ਚੁੱਕਾ ਹੈ ਤੇ ਆਪਣੇ ਹੁਣ ਡਰਾਈ ਫਰੂਟਸ ਵੀ ਠੰਡੇ ਹੋ ਚੁੱਕੇ ਹਨ। ਆਪਾਂ ਇਹਨਾਂ ਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰ ਲੈਂਦੇ ਹਾਂ। ਡਰਾਈ ਫਰੂਟ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਹਨ, ਇਹ ਗੁਣਾਂ ਨਾਲ ਭਰਪੂਰ ਹੁੰਦੇ ਹਨ। ਸਾਨੂੰ ਸਰਦੀਆਂ ਵਿੱਚ ਇਹਨਾਂ ਨੂੰ ਜ਼ਰੂਰ ਕੰਜ਼ਿਊਮ ਕਰਨਾ ਚਾਹੀਦਾ ਹੈ। ਇੱਥੇ ਜੋ ਮੈਂ ਡਰਾਈ ਰੋਸਟ ਵਾਲਾ ਇਨਗਰੀਡੀਐਂਟਸ ਸਨ ਉਹਨਾਂ ਨੂੰ ਇਕੱਠਾ ਮਿਕਸ ਕਰਕੇ ਇੱਕ ਸਾਈਡ ਲੈ ਲਿਆ ਹੈ ਤੇ ਇਸੇ ਵਿੱਚ ਹੀ ਆਪਾਂ ਹੁਣ ਡਰਾਈ ਫਰੂਟ ਨੂੰ, ਜਿਨ੍ਹਾਂ ਨੂੰ ਆਪਾਂ ਮਿਕਸੀ ਜਾਰ 'ਚ ਪੀਸ ਲਿਆ ਹੈ, ਇਕੱਠੇ ਕਰ ਲੈਂਦੇ ਹਾਂ ਤਾਂ ਕਿ ਸਾਨੂੰ ਗੁੜ ਦਾ ਪਰਫੈਕਟ ਮੈਜ਼ਰਮੈਂਟ ਪਤਾ ਲੱਗ ਸਕੇ। ਹੁਣ ਇਸ ਦੇ ਵਿੱਚ ਹੀ ਆਪਾਂ ਮੇਥੀ ਦਾਣੇ ਨੂੰ ਵੀ ਮਿਕਸ ਕਰ ਲੈਣਾ ਹੈ ਤੇ ਆਪਾਂ ਇਹਨਾਂ ਚੰਗੀ ਤਰ੍ਹਾਂ ਇਹਨਾਂ ਨੂੰ ਚੀਜ਼ਾਂ ਨੂੰ ਵੀ ਮਿਕਸ ਕਰ ਲੈਂਦੇ ਹਾਂ। ਤੇ ਇੱਥੇ ਮੈਂ ਕੜਾਈ ਵਿੱਚ ਹੁਣ ਘਿਓ 2 ਵੱਡੇ ਚਮਚ ਲੈ ਰਹੀ ਹਾਂ ਤੇ ਆਪਾਂ ਹੁਣ ਇਸ ਵਿੱਚ ਆਟੇ ਨੂੰ ਭੁੰਨ ਲੈਣਾ ਹੈ। ਸਭ ਤੋਂ ਪਹਿਲਾਂ ਆਪਾਂ ਬੇਸਨ ਦੇ ਆਟੇ ਨੂੰ ਲਵਾਂਗੇ, ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਬੇਸਨ ਇਨਕਲੂਡ ਕਰਨ ਨਾਲ ਮੇਥੀ ਦੇ ਲੱਡੂ ਘੱਟ ਕੜਵੇ ਬਣਦੇ ਹਨ। ਆਪਾਂ ਬੇਸਨ ਨੂੰ 1 ਤੋਂ 1.5 ਮਿੰਟ ਤੱਕ ਪਕਾਉਣਾ ਹੈ ਜਦ ਤੱਕ ਕਿ ਬਬਲਸ ਇਸ ਦੇ ਖਤਮ ਨਾ ਹੋ ਜਾਣ। ਹੁਣ ਆਪਾਂ ਇਸ ਸਟੇਜ 'ਤੇ ਕਣਕ ਦੇ ਆਟੇ ਨੂੰ ਵੀ ਪਕਾਉਣਾ ਸ਼ੁਰੂ ਕਰ ਲੈਣਾ ਹੈ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇ ਹਿਲਾ ਹਿਲਾ ਕੇ ਆਪਾਂ ਇਹਨੂੰ ਵੀ ਪਕਾ ਲੈਂਦੇ ਹਾਂ। ਇੱਥੇ ਮੈਨੂੰ ਆਟਾ ਥੋੜ੍ਹਾ ਡਰਾਈ ਲੱਗ ਰਿਹਾ ਹੈ ਤੇ ਮੈਂ ਇੱਥੇ 2 ਵੱਡੇ ਚਮਚ ਹੋਰ ਘਿਓ ਦੇ ਐਡ ਕਰ ਰਹੀ ਹਾਂ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਹੁਣ ਹਿਲਾ ਲੈਣਾ ਹੈ ਤੇ ਆਟੇ ਨੂੰ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਕਾ ਲੈਣਾ ਹੈ। ਹੁਣ ਆਟਾ ਵੀ ਸਾਡਾ ਪੱਕ ਕੇ ਤਿਆਰ ਹੋ ਚੁੱਕਾ ਹੈ ਤੇ ਆਪਾਂ ਇਸ ਨੂੰ ਵੀ ਅਲੱਗ ਬਰਤਨ ਵਿੱਚ ਕਰ ਲੈਂਦੇ ਹਾਂ।
ਮੇਥੀ ਦਾਣਾ ਤੇ ਗੁੜ ਦੇ ਲੱਡੂ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਹਨ। ਜਿਵੇਂ ਸਾਨੂੰ ਜੁਆਇੰਟ ਪੇਨਸ ਦੀ ਸਰਦੀਆਂ ਦੇ ਵਿੱਚ ਦਿੱਕਤ ਹੁੰਦੀ ਹੈ, ਤਾਂ ਇਹ ਮੇਥੀ ਦਾਣਾ ਸਾਡੀ ਬਹੁਤ ਹੀ ਹੈਲਪ ਕਰਦਾ ਹੈ ਤੇ ਸਾਡੇ ਸਰੀਰ ਦੇ ਦਰਦਾਂ ਨੂੰ ਵੀ ਦੂਰ ਕਰਦਾ ਹੈ। ਹੁਣ ਆਪਾਂ ਇਸ ਆਟੇ ਵਿੱਚ ਦੂਜੀ ਬਾਉਲ ਵਾਲੇ ਮਿਕਸਚਰ ਨੂੰ ਵੀ ਐਡ ਕਰ ਦਿੰਦੇ ਹਾਂ ਤਾਂ ਕਿ ਸਾਨੂੰ ਗੁੜ ਦੇ ਪਰਫੈਕਟ ਮੈਜ਼ਰਮੈਂਟ ਦਾ ਪਤਾ ਲੱਗ ਸਕੇ। ਹੁਣ ਇਹ ਸਾਡਾ ਸਾਰਾ ਮਟੀਰੀਅਲ ਇੱਕ ਬਾਉਲ ਦਾ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਮੈਂ ਇੱਥੇ ਗੁੜ ਦਾ 3/4 ਬਾਉਲ ਲਵਾਂਗੀ। Weight ਵਿੱਚ ਯਾਨੀ ਕਿ 450 ਗ੍ਰਾਮ ਮੈਂ ਇੱਥੇ ਗੁੜ ਲਿੱਤਾ ਹੈ। ਇਸ ਸਾਰੇ ਮਟੀਰੀਅਲ ਨੂੰ ਆਪਾਂ ਇੱਕ ਵੱਡੀ ਪਰਾਂਤ ਵਿੱਚ ਟਰਾਂਸਫਰ ਕਰ ਲੈਂਦੇ ਹਾਂ ਤਾਂ ਕਿ ਲੱਡੂ ਬਣਾਉਣ ਵਿੱਚ ਸਾਨੂੰ ਆਸਾਨੀ ਹੋਵੇ। ਸਾਰੇ ਮਿਕਸਚਰ ਨੂੰ ਮੈਂ ਹੁਣ ਇਸ ਪਰਾਂਤ ਵਿੱਚ ਟਰਾਂਸਫਰ ਕਰ ਲਿਆ ਹੈ ਤੇ ਚੰਗੀ ਤਰ੍ਹਾਂ ਸਾਰੇ ਮਿਕਸਚਰ ਨੂੰ ਇੱਕ ਵਾਰੀ ਫਿਰ ਦੁਬਾਰਾ ਹਿਲਾ ਕੇ ਆਪਾਂ ਮਿਕਸ ਕਰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਹੁਣ ਗੁੜ ਨੂੰ ਪਕਾ ਲੈਂਦੇ ਹਾਂ। ਇੱਥੇ ਮੈਂ ਕੜਾਹੀ ਵਿੱਚ ਗੁੜ ਲੈ ਲਿਆ ਹੈ ਤੇ ਇੱਕ ਚਮਚ ਮੈਂ ਘਿਓ ਦਾ ਪਹਿਲੇ ਐਡ ਕਰ ਰਹੀ ਹਾਂ। ਆਪਾਂ ਇਸ ਵਿੱਚ ਹੁਣ ਗੁੜ ਨੂੰ ਐਡ ਕਰ ਦੇਣਾ ਹੈ। ਗੁੜ ਨੂੰ ਆਪਾਂ ਜ਼ਿਆਦਾ ਦੇਰ ਨਹੀਂ ਪਕਾਉਣਾ, ਗੁੜ ਨੂੰ ਸਿਰਫ ਆਪਾਂ ਪਿਘਲਾਉਣ ਤੱਕ ਹੀ ਪਕਾਉਣਾ ਹੈ ਤਾਂ ਕਿ ਇਹਦਾ ਕੱਚਾਪਨ ਵੀ ਬਸ ਨਿਕਲ ਜਾਵੇ, ਇੱਕ ਉਬਾਲ ਆ ਜਾਵੇ। ਹੁਣ ਗੁੜ ਸਾਡਾ ਪੱਕ ਚੁੱਕਾ ਹੈ ਤੇ ਆਪਾਂ ਇਸ ਨੂੰ ਆਟੇ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਆਟੇ ਨੂੰ ਆਪਾਂ ਸਾਈਡਾਂ ਤੋਂ ਕਰ ਲਿਆ ਹੈ ਤੇ ਵਿੱਚ ਇਸ ਦੇ ਆਪਾਂ ਹੁਣ ਗੁੜ ਦੇ ਮਿਕਸਚਰ ਨੂੰ ਐਡ ਕਰ ਲਵਾਂਗੇ। ਮੈਂ ਇੱਥੇ ਗੁੜ ਦੇ ਮਿਕਸਚਰ ਨੂੰ ਐਡ ਕਰ ਰਹੀ ਹਾਂ। ਆਪਾਂ ਥੋੜ੍ਹਾ ਥੋੜ੍ਹਾ ਹੀ ਇਸ ਵਿੱਚ ਗੁੜ ਦਾ ਮਿਕਸਚਰ ਨੂੰ ਮਿਕਸ ਕਰਨਾ ਹੈ। ਮਿਕਸਚਰ ਹੁਣ ਇਸ ਸਟੇਜ 'ਤੇ ਬਹੁਤ ਹੀ ਗਰਮ ਹੈ। ਆਪਾਂ ਕਿਸੇ ਕੜਛੀ ਜਾਂ ਪੌਣੀ ਨਾਲ ਹੀ ਇਸ ਨੂੰ ਮਿਕਸ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਮਿਕਸ ਕਰਦੇ ਜਾਣਾ ਹੈ। ਗੁੜ ਨੂੰ ਐਡ ਕਰਦੇ ਜਾਵਾਂਗੇ ਤੇ ਮਿਕਸਚਰ ਨੂੰ ਮਿਕਸ ਕਰਦੇ ਜਾਵਾਂਗੇ। ਹੁਣ ਸਾਰਾ ਗੁੜ ਤੇ ਆਟਾ ਮਿਕਸ ਹੋ ਚੁੱਕਾ ਹੈ ਤੇ ਆਪਾਂ ਹੁਣ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਆਪਾਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਲੱਡੂ ਬਣਾਉਣੇ ਗੋਲ ਗੋਲ ਸ਼ੇਪ ਦੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਡੇ ਲੱਡੂ ਬਣਦੇ ਜਾ ਰਹੇ ਹਨ। ਕਿੰਨੇ ਵਧੀਆ ਸਾਡੇ ਲੱਡੂ ਬਣ ਕੇ ਇੱਥੇ ਤਿਆਰ ਹੋਏ ਹਨ। ਤੁਸੀਂ ਵੀ ਇਸ ਸਰਦੀਆਂ ਮੇਥੀ ਤੇ ਗੁੜ ਦੇ ਲੱਡੂ ਜ਼ਰੂਰ ਬਣਾ ਕੇ ਇਸ ਤਰੀਕੇ ਨਾਲ ਵੇਖੋ ਤੇ ਸਰਦੀ ਵਿੱਚ ਖੂਬ ਇਹਨਾਂ ਦਾ ਇੰਜੋਏ ਕਰੋ। ਬਸ ਸਾਨੂੰ ਗੁੜ ਦਾ ਖਾਸ ਧਿਆਨ ਰੱਖਣਾ ਹੈ ਕਿ ਸਾਡਾ ਗੁੜ ਜ਼ਿਆਦਾ ਨਹੀਂ ਪੱਕਣਾ ਚਾਹੀਦਾ, ਸਿਰਫ ਇੱਕ ਉਬਾਲ ਤੱਕ ਹੀ ਆਪਾਂ ਪਕਾਉਣਾ ਹੈ। ਇਸ ਦੀ ਗੁੜ ਦੀ ਜਗ੍ਹਾ 'ਤੇ ਤੁਸੀਂ ਚੀਨੀ ਵੀ ਯੂਜ਼ ਕਰ ਸਕਦੇ ਹੋ। ਹੁਣ ਲਓ ਜੀ, ਸਾਡੇ ਲੱਡੂ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਹਨ। ਇੱਥੇ ਮੈਂ ਤੁਹਾਨੂੰ ਇਹਨਾਂ ਨੂੰ ਤੋੜ ਕੇ ਵੀ ਦਿਖਾਉਂਦੀ ਹਾਂ। ਦੇਖੋ ਕਿੰਨੇ ਵਧੀਆ ਸਾਡੇ ਲੱਡੂ ਸੌਫਟ ਜੇ ਬਣ ਕੇ ਤਿਆਰ ਹੋਏ ਹਨ। ਤੁਹਾਨੂੰ ਇਹ ਲੱਡੂ ਕਿਸ ਤਰ੍ਹਾਂ ਦੇ ਲੱਗੇ, ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਤੇ ਜੇ ਰੈਸਪੀ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।